ਸਤਿਨਾਮ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ, ਗੁਰੂ ਪਿਆਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਹਾਂ। ਬਹੁਤ ਵਡਭਾਗੀ ਹਾਂ ਜੋ ਸਮੇਂ ਅਤੇ ਸਵਾਸਾਂ ਨੂੰ ਸਫਲੇ ਕਰਕੇ ਆਪਾਂ ਗੁਰੂ ਸਾਹਿਬ ਜੀ ਦੀਆਂ ਬਖਸ਼ਿਸ਼ਾਂ, ਰਹਿਮਤਾਂ ਦੇ ਪਾਤਰ ਬਣੇ ਹਾਂ। ਅੱਜ 13 ਪੋਹ ਦਾ ਦਿਨ ਹੈ। ਇਸ ਦਿਨ ਦਾ ਸਿੱਖ ਧਰਮ ਦੇ ਅੰਦਰ ਬਹੁਤ ਜ਼ਿਆਦਾ ਖਾਸ ਮਹੱਤਵ ਹੈ। ਆਪਾਂ ਸਾਰੇ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ ਕਿ 13 ਪੋਹ ਵਾਲੇ ਦਿਨ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਛੋਟੇ ਫਰਜ਼ੰਦ ਲਖਤੇ ਜਿਗਰ ਮਾਤਾ ਗੁਜਰ ਕੌਰ ਜੀ ਦੇ ਅੱਖਾਂ ਦੇ ਤਾਰੇ, ਮਾਤਾ ਜੀਤੋ ਜੀ ਦੇ ਲਾਲ ਪਿਆਰੇ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ, ਇਹਨਾਂ ਦਾ ਅੱਜ ਸ਼ਹੀਦੀ ਦਿਨ ਹੈ। ਪਿਛਲੇ ਕਈ ਦਿਨਾਂ ਤੋਂ ਸੰਸਾਰ ਭਰ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸਿੱਖ ਧਰਮ ਉੱਪਰ ਸ਼ਰਧਾ ਭਾਵਨਾ, ਵਿਸ਼ਵਾਸ ਅਤੇ ਪਿਆਰ ਰੱਖਣ ਵਾਲੇ ਇਹਨਾਂ ਦਿਨਾਂ ਨੂੰ ਬਹੁਤ ਵੈਰਾਗ ਦੇ ਨਾਲ ਮਨਾ ਰਹੇ ਨੇ। ਕਥਾ, ਕੀਰਤਨ, ਢਾਡੀ ਵਾਰਾਂ, ਇਹਨਾਂ ਸਭ ਦੇ ਪ੍ਰਵਾਹ ਚੱਲ ਰਹੇ ਹਨ। ਮਹਾਂਪੁਰਖਾਂ ਵੱਲੋਂ ਦੀਵਾਨ ਲੱਗ ਰਹੇ ਹਨ। ਸਾਰਿਆਂ ਦਾ ਮੂਲ ਕਾਰਨ ਇੱਕ ਹੀ ਹੈ ਕਿ ਇਹ ਸ਼ਹੀਦੀਆਂ ਬਹੁਤ ਵੱਡੀਆਂ ਨੇ ਤੇ ਸਾਨੂੰ ਭੁੱਲ ਨਾ ਜਾਣ। ਅਸੀਂ ਇਹਨਾਂ ਨੂੰ ਵਾਰ-ਵਾਰ ਯਾਦ ਕਰੀਏ, ਸਿਜਦੇ ਕਰੀਏ, ਸਾਨੂੰ ਆਪ ਨੂੰ ਵੀ ਪਤਾ ਹੋਵੇ ਤੇ ਅਸੀਂ ਅੱਗੇ ਆਪਣੇ ਪਰਿਵਾਰ ਨੂੰ ਵੀ ਇਹਨਾਂ ਸ਼ਹੀਦੀਆਂ ਬਾਰੇ ਬੱਚਿਆਂ ਨੂੰ ਦੱਸੀਏ, ਦੱਸਣਾ ਕਰੀਏ, ਉਹਨਾਂ ਨੂੰ ਪਤਾ ਲੱਗੇ। ਜਦੋਂ ਗੁਰੂ ਘਰਾਂ ਵਿੱਚ ਜਾਂ ਘਰਾਂ ਦੇ ਵਿੱਚ ਸਾਹਿਬਜ਼ਾਦਿਆਂ ਦੀ, ਸ਼ਹੀਦਾਂ ਸਿੰਘਾਂ ਦੀ, ਗੁਰੂ ਸਾਹਿਬ ਦੀ ਗੱਲ ਹੋਵੇਗੀ, ਵਿਚਾਰ ਹੋਵੇਗੀ, ਤੇ ਇਹ ਆਪਣੇ ਆਪ ਅਗਲੀ ਪੀੜ੍ਹੀ ਤੱਕ ਪਹੁੰਚਦੀ ਹੈ ਤੇ ਉਹ ਸੁਣਦੇ ਨੇ ਤੇ ਉਹਨਾਂ ਦੇ ਮਨਾਂ ਦੇ ਵਿੱਚ ਸ਼ਹੀਦਾਂ ਦੇ ਪ੍ਰਤੀ ਸ਼ਰਧਾ, ਭਾਵਨਾ, ਸਤਿਕਾਰ ਪੈਦਾ ਹੁੰਦੀ ਹੈ। ਇੱਕ ਸ਼ਹੀਦ ਉਹ ਵੀ ਨੇ ਜਿਨ੍ਹਾਂ ਦਾ ਸਾਨੂੰ ਕੋਈ ਅਤਾ ਪਤਾ ਨਹੀਂ, ਕੋਈ ਇਤਿਹਾਸ ਸਾਡੇ ਕੋਲ ਨਹੀਂ, ਕਦੋਂ ਜੰਮੇ, ਕਦੋਂ ਸ਼ਹੀਦ ਹੋਏ, ਕਿਹੜੀ ਕੁਰਬਾਨੀ ਕੀਤੀ, ਸਾਨੂੰ ਨਹੀਂ ਪਤਾ। ਬਸ ਸਾਡੇ ਖੇਤਾਂ ਦੇ ਵਿੱਚ ਕੋਈ ਚਾਰ ਕੁ ਇੱਟਾਂ ਰੱਖ ਕੇ ਕੋਈ ਮੜ੍ਹੀ ਬਣੀ ਹੋਈ ਆ, ਉਹਨੂੰ ਪੂਜੀ ਜਾਂਦੇ ਆ, ਸਾਡੇ ਵੱਡੇ ਆ ਜੀ ਇਹ, ਸਾਡੇ ਸ਼ਹੀਦ ਨੇ, ਸਾਡੇ ਜਠੇਰੇ ਆ, ਵਡੇਰੇ ਆ, ਉਹ ਉਹਦੀ ਮਾਨਤਾ ਕਰੀ ਜਾਂਦੇ ਆ। ਕਦੋਂ ਤੋਂ ਸ਼ਹੀਦ ਨੇ, ਕਦੋਂ ਤੋਂ ਚੱਲੇ ਆਉਂਦੇ ਆ, ਵੱਡਿਆਂ ਤੋਂ ਹੀ ਪੂਜੇ ਜਾਂਦੇ ਆ ਜੀ, ਪੀੜ੍ਹੀ ਦਰ ਪੀੜ੍ਹੀ ਪੂਜਦੇ ਆ ਰਹੇ ਆ। ਕੋਈ ਪਤਾ ਨਹੀਂ ਵੀ ਹੈ ਕੌਣ, ਇਤਿਹਾਸ ਕੀ ਹੈ, ਸਾਨੂੰ ਦੇਣ ਕੀ ਆ ਉਹਨਾਂ ਦੀ, ਕੁਝ ਪਤਾ ਨਹੀਂ। ਬਸ ਦਾਦੇ ਪੜਦਾਦੇ ਪੂਜਦੇ ਸੀ, ਅਸੀਂ ਪੂਜਦੇ ਹਾਂ ਅੱਗੇ ਅਗਲੀ ਪੀੜ੍ਹੀ ਨੂੰ। ਪਰ ਆਹ ਤਾਂ ਇਤਿਹਾਸ ਸਾਹਿਬਜ਼ਾਦਿਆਂ ਦਾ ਸਾਰੇ ਦਾ ਸਾਰਾ ਸਾਡੇ ਸਾਹਮਣੇ ਹੈ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਨੇ 11 ਅਤੇ 12 ਪੋਹ 2 ਦਿਨ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ੀ ਹੋਈ ਹੈ। ਇਸ ਕਚਹਿਰੀ ਦੇ ਵਿੱਚ ਮੰਨੇ ਪਰਮੰਨੇ ਹਾਜੀ ਕਾਜੀ ਵਜ਼ੀਰ ਨੇ, ਜਿਹੜੇ ਇਸਲਾਮ ਦੀ ਸ਼ਰ੍ਹਾ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਆਪਣੇ ਧਰਮ ਬਾਰੇ ਜਿਨ੍ਹਾਂ ਨੂੰ ਜਾਣਕਾਰੀ ਹੈ, ਤੇ ਐਸੇ ਰਾਜਨੀਤਿਕ ਪਾਵਰ ਵੀ ਹੈ, ਮਾਇਕ ਪਾਵਰ ਵੀ ਹੈ। ਹਰ ਤਰ੍ਹਾਂ ਕਰਕੇ ਉਹਨਾਂ ਨੇ ਜ਼ੋਰ ਲਾ ਲਿਆ, ਮਾਰਿਆ ਵੀ, ਕੁੱਟਿਆ ਵੀ, ਧਮਕਾਇਆ ਵੀ, ਡਰਾਇਆ ਵੀ, ਅਨੇਕਾਂ ਤਰ੍ਹਾਂ ਦੇ ਲਾਲਚ ਵੀ ਦਿੱਤੇ। ਪਰ ਧੰਨ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਹ ਲਾਲ ਪਿਆਰੇ ਵੀ ਜਿਨ੍ਹਾਂ ਨੇ ਈਨ ਨਹੀਂ ਮੰਨੀ। ਹਰ ਵੱਡੇ ਤੋਂ ਵੱਡਾ ਤਸੀਹਾ ਉਹਨਾਂ ਨੇ ਆਪਣੇ ਸਰੀਰ ਉੱਤੇ ਸਹਿ ਲਿਆ। ਆਪਾਂ ਅੱਜ ਜਾਣਦੇ ਹਾਂ ਵੀ 5-7 ਸਾਲ ਦੇ ਬੱਚੇ ਨੂੰ, 9 ਸਾਲ ਦੇ ਬੱਚੇ ਨੂੰ ਅੱਜ ਦੇ ਸਮੇਂ 'ਚ ਕੀ ਸਮਝ ਹੈ? ਉਹਨੂੰ ਦੁਨਿਆਵੀ ਤੌਰ ਤੇ ਕੋਈ ਜਾਣਕਾਰੀ ਹੈ, ਕੋਈ ਮਾਰ ਕੁੱਟ ਕੇ, ਡਰਾ ਕੇ, ਧਮਕਾ ਕੇ ਜੋ ਮਰਜ਼ੀ ਕਰ ਲਵੇ। ਪਰ ਇੱਥੇ ਤਾਂ ਪੂਰੀ ਹਕੂਮਤ ਕਹਿ ਲਈਏ ਵੀ ਸਰਹੰਦ ਦੀ ਪੂਰੀ ਹਕੂਮਤ ਦਰਬਾਰ ਵਿੱਚ ਖੜ੍ਹੀ ਹੈ, ਜਿਹੜੀ ਹਰ ਤਰ੍ਹਾਂ ਕਰਕੇ ਜ਼ੋਰ ਲਾ ਰਹੀ ਹੈ। ਪਰ ਹਾਜੀ ਕਾਜੀ ਸਭ ਹਾਰ ਗਏ, ਨਵਾਬ ਹਾਰ ਗਿਆ ਵੀ ਇਹਨਾਂ ਦੇ ਦੀਨ ਧਰਮ ਦੇ ਵਿੱਚ ਐਡੀ ਪਰਪੱਕਤਾ ਦੇਖ ਕੇ ਫਿਰ ਉਹਨਾਂ ਕੋਲੋਂ ਹੋਰ ਤਾਂ ਕੁਝ ਨਹੀਂ ਹੋਇਆ।
ਵੀ ਇਹਨਾਂ ਉੱਤੇ ਹੁਣ ਜ਼ੁਲਮ ਦੀ ਜਿਹੜੀ ਹੱਦ ਹੈ, ਉਹ ਹੱਦ ਮੁਕਾ ਦਿੱਤੀ ਜਾਏ। ਕਾਜੀ ਨੂੰ ਕਿਹਾ, ਫਤਵਾ ਦਿਓ। ਤੇ ਕਾਜੀ ਨੇ ਕਹਿ ਦਿੱਤਾ ਵੀ ਇਹਨਾਂ ਨੂੰ ਜਿਉਂਦਿਆਂ ਨੂੰ ਦੀਵਾਰਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਸਭਾ ਦਰਬਾਰ ਸਮਾਪਤ ਹੋਇਆ, ਸਾਹਿਬਜ਼ਾਦਿਆਂ ਨੂੰ ਫੇਰ ਮਾਰਿਆ ਕੁੱਟਿਆ ਗਿਆ। ਮਾਰ ਕੁੱਟ ਕੇ ਜਦੋਂ ਹੰਭ ਗਏ, ਫਿਰ ਮਾਤਾ ਗੁਜਰ ਕੌਰ ਕੋਲ ਲੈ ਕੇ ਆਏ ਤੇ ਮਾਤਾ ਨੇ ਗਲ ਦੇ ਨਾਲ ਲਾ ਕੇ ਪਿਆਰ ਕੀਤਾ। ਕੱਲੀ ਕੱਲੀ ਗੱਲ ਸਾਹਿਬਜ਼ਾਦਿਆਂ ਨੇ ਦੱਸੀ, ਸਾਨੂੰ ਐਦਾਂ ਮਾਰਿਆ, ਸਾਨੂੰ ਐਦਾਂ ਡਰਾਇਆ, ਧਮਕਾਇਆ, ਇਹ ਕਿਹਾ। ਤੇ ਹੁਣ ਮਾਤਾ ਜੀ, ਕਾਜੀ ਨੇ ਕਹਿ ਦਿੱਤਾ ਵੀ ਤੁਹਾਨੂੰ ਇਹਨਾਂ ਨੂੰ ਜਿਉਂਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿਓ। ਤੇ ਮਾਤਾ ਗੁਜਰ ਕੌਰ ਨੇ ਗਲ ਦੇ ਨਾਲ ਲਾ ਕੇ ਇੱਕ ਗੱਲ ਕਹੀ, ਪੁੱਤ, ਤੁਹਾਨੂੰ ਜਿਉਂਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਇਹ ਸ਼ਹੀਦ ਕਰ ਦੇਣਗੇ, ਪਰ ਤੁਹਾਨੂੰ ਮਾਰ ਨਹੀਂ ਸਕਦੇ। ਤੁਸੀਂ ਸਦਾ ਵਾਸਤੇ ਜਿਉਂਦੇ ਰਹੋਗੇ। ਸੰਸਾਰ ਜਿਹੜਾ ਹੈ, ਆਉਣ ਵਾਲੀਆਂ ਪੀੜ੍ਹੀਆਂ, ਜਦੋਂ ਤੱਕ ਚੰਨ ਤਾਰੇ ਰਹਿਣਗੇ, ਓਨਾ ਚਿਰ ਤੁਹਾਡੀ ਯਾਦ ਵਿੱਚ ਤੁਹਾਡਾ ਨਾਂ ਲੈ ਕੇ ਸਾਰਾ ਸੰਸਾਰ ਤੁਹਾਨੂੰ ਧੰਨ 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 ਆਖੇਗਾ। ਤੁਹਾਡੀ ਮਾਤਾ ਨੂੰ, ਤੁਹਾਡੇ ਪਿਤਾ ਨੂੰ ਵੀ ਧੰਨ ਆਖੇਗਾ, ਤੁਹਾਡੇ ਦਾਦੇ ਨੂੰ, ਤੁਹਾਡੀ ਕੁੱਲ ਨੂੰ, ਤੁਹਾਡੇ ਧਰਮ ਨੂੰ ਲੋਕ ਨਮਸਕਾਰਾਂ ਕਰਨਗੇ, ਮੱਥੇ ਟੇਕਣਗੇ, ਤੁਹਾਡੀ ਸਦਾ ਵਾਸਤੇ ਜੈ ਜੈਕਾਰ ਹੋਵੇਗੀ। ਮੇਰੇ ਬੱਚਿਓ, ਵੀ ਤੁਸੀਂ ਸਾਰੀਆਂ ਜ਼ੁਲਮ ਦੀਆਂ ਜੋ ਇਹਨਾਂ ਨੇ ਹੱਦਾਂ ਪਾਰ ਕੀਤੀਆਂ ਨੇ, ਅਤਿਆਚਾਰ, ਤਸੀਹੇ ਆਪਣੇ ਸਰੀਰ ਉੱਤੇ ਸਹੇ ਨੇ, ਹੁਣ ਆਖਰੀ ਪਰਚਾ ਹੈ। ਸਾਰੀ ਰਾਤ ਦਾਦੀ ਨੇ ਆਪਣੇ ਪੋਤਿਆਂ ਨੂੰ ਵਾਰ-ਵਾਰ ਇਤਿਹਾਸ ਸੁਣਾਇਆ, ਗੁਰਬਾਣੀ ਦੇ ਨਾਲ ਜੋੜਿਆ। 13 ਪੋਹ ਦਾ ਦਿਨ ਹੋਇਆ, ਉਸ ਵੇਲੇ ਸਿਪਾਹੀ ਆਏ ਨੇ, ਉਹ ਕਹਿੰਦੇ ਦਾਦੀ ਨੂੰ ਕਿ ਆਖਰੀ ਵਾਰ ਆਪਣੇ ਪੋਤਿਆਂ ਨੂੰ ਵੇਖ ਲੈ, ਆਖਰੀ ਵਾਰ ਮਿਲ ਲੈ, ਵੀ ਇਦੋਂ ਬਾਅਦ ਇਹ ਜਾਣਗੇ ਤੇ ਕਦੇ ਇਹਨਾਂ ਨੇ ਵਾਪਸ ਨਹੀਂ ਆਉਣਾ, ਵੀ ਇਹਨਾਂ ਨੂੰ ਅੱਜ ਜਿਉਂਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇਗਾ। ਦਾਦੀ ਨੇ ਪਿਆਰ ਕੀਤਾ, ਫੇਰ ਉਹੀ ਗੱਲ ਸਮਝਾਈ ਕਿ ਅੱਜ ਦੇ ਪਰਚੇ ਵਿੱਚੋਂ ਤੁਸੀਂ ਪਾਸ ਹੋਣਾ ਹੈ। ਇਹ ਸਭ ਤੋਂ ਵੱਡਾ ਔਖਾ ਇਮਤਿਹਾਨ ਹੈ। ਆਪਣੇ ਦਾਦੇ ਗੁਰੂ ਤੇਗ ਬਹਾਦਰ ਦਾ ਧਿਆਨ ਧਰਨਾ ਹੈ, ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕਰਨੀ, ਸਾਡਾ ਸਿੱਖੀ ਸਿਦਕ ਨਿਭ ਜਾਵੇ।
ਅਰਦਾਸ ਕਰਨੀ ਹੈ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ, ਆਪਣੇ ਵੱਡੇ ਭਰਾਵਾਂ ਦੇ ਚਰਨਾਂ ਵਿੱਚ ਅਰਦਾਸ ਕਰਕੇ ਧਿਆਨ ਧਰਦੇ ਹੋਏ ਕਹਿਣਾ ਹੈ, ਜਿਵੇਂ ਤੁਸੀਂ ਆਪਣੀਆਂ ਜਿੰਦਾਂ ਧਰਮ ਦੇ ਲੇਖੇ ਲਾ ਗਏ, ਪਿਤਾ ਜੀ, ਗੁਰੂ ਜੀ, ਸਾਡੇ ਸਿਰ ਤੇ ਹੱਥ ਰੱਖਿਓ, ਅਸੀਂ ਵੀ ਆ ਰਹੇ ਹਾਂ, ਸਾਡੀ ਵੀ ਬਾਂਹ ਫੜਿਓ। ਉਹ ਸਾਹਿਬਜ਼ਾਦਿਆਂ ਨੂੰ ਸਾਧ ਸੰਗਤ ਜੀ ਅੱਗੇ ਜਾਣਦੇ ਹਾਂ ਕਿ ਬਹੁਤ ਦਰਦਨਾਕ ਇਤਿਹਾਸ ਹੈ। ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਦਾਦੀ ਦੇ ਸਾਹਮਣੇ ਉਹਨਾਂ ਨੂੰ ਸ਼ਹੀਦ ਕੀਤਾ। ਅਖੀਰ ਤੱਕ ਵੀ ਮਾਤਾ ਗੁਜਰ ਕੌਰ ਠੰਡੇ ਬੁਰਜ ਵਿੱਚੋਂ ਵੇਖਦੀ ਹੈ ਤੇ ਨਵਾਬ ਤੇ ਕਾਜੀ ਜੱਲਾਦ ਉਹ ਸਾਰੇ ਮਾਤਾ ਗੁਜਰ ਕੌਰ ਵੱਲ ਵੇਖਦੇ ਨੇ ਵੀ ਇਹ ਕਿਤੇ ਮਾਤਾ ਡੋਲ ਜਾਵੇ। ਇੱਕ ਰਦਾ ਲਾਉਂਦੇ ਨੇ, ਫੇਰ ਮਾਤਾ ਵੱਲ ਵੇਖਦੇ ਨੇ। ਮਾਤਾ ਗੁਜਰ ਕੌਰ ਵੇਖਦੀ ਹੈ, ਉਹ ਅਰਦਾਸ ਕਰਦੀ ਹੈ, ਮੇਰੇ ਪੋਤਿਆਂ ਦਾ ਸਿਦਕ ਨਿਭ ਜਾਵੇ। ਤੇ ਇਸੇ ਤਰ੍ਹਾਂ ਜਦੋਂ ਗਲਾਂ ਤੱਕ ਪਹੁੰਚ ਗਈ, ਕਹਿੰਦੇ ਜੱਲਾਦ ਮਾਤਾ ਗੁਜਰ ਕੌਰ ਕੋਲ ਆਇਆ। ਉਹਨੇ ਆ ਕੇ ਕਿਹਾ, ਮਾਤਾ ਜੀ, ਜੇ ਤੂੰ ਆਪਣੀ ਜ਼ੁਬਾਨ ਵਿੱਚੋਂ ਇੱਕ ਗੱਲ ਕਹਿ ਦੇ ਵੀ ਅਸੀਂ ਆਪਣਾ ਧਰਮ ਛੱਡਿਆ, ਤੇਰੇ ਪੋਤਿਆਂ ਦੀ ਜਾਨ ਬਚ ਸਕਦੀ ਆ। ਉਹ ਵੇਖ, ਤੇਰੇ ਛੋਟੇ ਪੋਤੇ ਦੇ ਗਲ ਤੱਕ ਦੀਵਾਰ ਆ ਚੁੱਕੀ ਹੈ। ਚਾਰ ਰਦੇ ਅਸੀਂ ਹੋਰ ਲਾਉਣੇ ਆ ਤੇ ਇਹਨਾਂ ਦੇ ਦਮ ਘੁੱਟ ਜਾਣੇ ਆ, ਇਹਨਾਂ ਨੇ ਸੰਸਾਰ ਤੋਂ ਚਲੇ ਜਾਣਾ। ਤੇਰੇ ਤੋਂ ਆਪਣੀਆਂ ਅੱਖਾਂ ਦੇ ਸਾਹਮਣੇ ਤੇਰੇ ਪੋਤੇ ਤੜਫਦੇ ਹੋਏ ਸੰਸਾਰ ਤੋਂ ਜਾਂਦੇ ਦੇਖ ਨਹੀਂ ਹੋਣੇ। ਤੂੰ ਇੱਕ ਗੱਲ ਕਹਿ ਦੇ, ਧਰਮ ਛੱਡਿਆ ਤੇ ਤੇਰੇ ਪੋਤੇ ਛੱਡੇ ਜਾਣਗੇ। ਪਰ ਮਾਤਾ ਗੁਜਰ ਕੌਰ ਨੇ ਕਿਹਾ ਵੀ ਸਾਡਾ ਸਾਰਾ ਜੀਵਨ ਲੰਘ ਗਿਆ ਸਿੱਖੀ ਸਿਦਕ ਉੱਤੇ ਪਹਿਰਾ ਦਿੰਦੇ ਹੋਏ। ਮੈਂ ਅੱਜ ਤੱਕ ਇਹੀ ਪੜ੍ਹਿਆ, ਇਹੀ ਸੁਣਿਆ, ਇਹੀ ਗਾਇਆ ਤੇ ਆਪਣੇ ਪੋਤਿਆਂ ਨੂੰ ਵੀ ਮੈਂ ਇਹੀ ਸਿਖਾਇਆ ਵੀ ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਵੀ ਹੁਣ ਜੱਲਾਦਾ ਤੂੰ ਚਲਾ ਜਾ, ਤੂੰ ਆ ਕੇ ਸਾਨੂੰ ਡੁਲਾਉਣ ਦੀ ਕੋਸ਼ਿਸ਼ ਨਾ ਕਰ। ਮੇਰੇ ਪੋਤੇ ਵੇਖ, ਸਿਦਕ ਨਿਭ ਰਿਹਾ। ਇਹਨਾਂ ਦਾ ਦਾਦਾ ਸੱਚਖੰਡ ਦੇ ਵਿੱਚ ਬਾਹਾਂ ਖਿਲਾਰ ਕੇ ਇਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਤਿਆਰ ਹੈ। ਇਹਦੇ ਵੱਡੇ ਵੀਰ ਉਹ ਇਹਨਾਂ ਨੂੰ ਬੁਲਾ ਰਹੇ ਨੇ, ਬਸ ਇਹਨਾਂ ਦੇ ਸੰਸਾਰ ਤੋਂ ਜਾਣ ਦਾ ਸਮਾਂ ਆ ਗਿਆ। ਜਿਵੇਂ ਜਿਵੇਂ ਇਹ ਦੀਵਾਰ ਉੱਚੀ ਹੋ ਰਹੀ ਹੈ, ਤਿਵੇਂ ਤਿਵੇਂ ਇਹ ਜਿਹੜਾ ਪਾਪ ਦਾ ਰਾਜ ਹੈ, ਮੁਗਲਾਂ ਦਾ ਰਾਜ, ਤੁਰਕਾਂ ਦਾ ਰਾਜ, ਇਹਦੀਆਂ ਜੜ੍ਹਾਂ ਜਿਹੜੀਆਂ ਪੱਟੀਆਂ ਜਾ ਰਹੀਆਂ ਨੇ। ਕਹਿੰਦੇ ਇਹ ਆਪਣੀਆਂ ਜੜ੍ਹਾਂ ਪੱਟ ਰਹੇ ਨੇ, ਇੱਕ ਇੱਕ ਇੱਟ ਲਾ ਰਹੇ ਨੇ, ਆਪਣੀਆਂ ਜੜ੍ਹਾਂ ਨੂੰ ਖਤਮ ਕਰ ਰਹੇ ਨੇ, ਕੁੱਲਾਂ ਦਾ ਨਾਸ ਕਰ ਰਹੇ ਨੇ। ਜਲਾਦਾ ਤੂੰ ਚਲਾ ਜਾ। ਜਲਾਦ ਗੁੱਸੇ ਵਿੱਚ ਫਿਰ ਮੁੜਿਆ ਆਇਆ, ਆ ਕੇ ਦੀਵਾਰਾਂ ਉੱਚੀਆਂ ਕਰ ਦਿੱਤੀਆਂ, ਦੋਨੇ ਸਾਹਿਬਜ਼ਾਦੇ ਦੀਵਾਰਾਂ ਵਿੱਚ ਲੁਕ ਗਏ, ਸ਼ਹੀਦ ਹੋ ਗਏ, ਬੇਹੋਸ਼ ਹੋ ਗਏ, ਆਪਣੇ ਭਾਰ ਦੇ ਨਾਲ ਥੱਲੇ ਗਿਰ ਗਏ। ਇੱਟਾਂ ਸਾਰੀਆਂ ਉੱਪਰ ਗਿਰੀਆਂ, ਸਹਿਕ ਰਹੇ ਨੇ। ਜਦੋਂ ਇੱਟਾਂ ਪਾਸੇ ਕਰਕੇ ਵੇਖਿਆ, ਨਵਾਬ ਕਹਿੰਦਾ, ਵੇਖੋ ਵੀ ਇਹ ਜਿਉਂਦੇ ਨੇ ਜਾਂ ਮਰ ਗਏ ਨੇ। ਤੇ ਉਸ ਵੇਲੇ ਜਦੋਂ ਜਲਾਦਾਂ ਨੇ ਵੇਖਿਆ, ਉਹ ਕਹਿੰਦੇ ਜੀ ਜਿਉਂਦੇ ਆ। ਫਿਰ ਕਹਿੰਦਾ, ਇਹਨਾਂ ਦੀਆਂ ਸਾਹ ਰਗਾਂ ਵੱਢ ਦਿਓ। ਇੰਨਾ ਜ਼ਿਆਦਾ ਜ਼ੁਲਮ ਇਸ ਧਰਤੀ 'ਤੇ ਹੋਇਆ। ਆਪਾਂ ਕਹਿੰਦੇ ਆ ਵੀ ਇੱਕ ਆਮ ਬੰਦੇ ਦੇ ਨਾਲ ਕਈ ਵਾਰ ਦੁਨੀਆ ਧੱਕਾ ਕਰ ਜਾਂਦੀ ਹੈ ਤੇ ਉਹ ਆਪਣੇ ਵੱਲੋਂ ਜ਼ੋਰ ਲਾਉਂਦਾ ਵੀ ਮੇਰਾ ਕੁਝ ਬਚਾਅ ਹੋ ਜਾਵੇ, ਅਖੀਰ ਤੱਕ ਬੜਾ ਜ਼ੋਰ ਲਾਉਂਦਾ ਹੈ, ਪਰ ਜ਼ੁਲਮ ਕਰਨ ਵਾਲੇ ਕਈ ਵਾਰ ਨਹੀਂ ਟਲਦੇ। ਪਰ ਇੱਥੇ ਤਾਂ ਇਹ ਖੁਦ ਕਲਗੀਧਰ ਪਾਤਸ਼ਾਹ ਨਿਰੰਕਾਰ ਜੀ ਨੇ ਤੇ ਉਹਨਾਂ ਦੇ ਇਹ ਦੋਨੇ ਫਰਜ਼ੰਦ ਸਾਹਿਬਜ਼ਾਦੇ, ਉਹ ਵੀ ਮਹਾਕਾਲ ਦਾ ਅਵਤਾਰ ਨੇ, ਰੱਬੀ ਅਵਤਾਰ ਨੇ। ਜੇ ਉਹ ਆਪਣੀ ਰਸਨਾ ਵਿੱਚੋਂ ਜੋ ਬਚਨ ਕਹਿ ਜਾਂਦੇ, ਕਰ ਦਿੰਦੇ, ਉਹ ਉਸੇ ਵੇਲੇ ਸੱਤ ਹੋ ਜਾਂਦਾ, ਧਰਤੀ ਪਲਟ ਸਕਦੀ ਸੀ ਜੇ ਚਾਹੁਣ। ਪਰ ਉਹਨਾਂ ਨੇ ਸਾਰਾ ਧਿਆਨ ਆਪਣੇ ਦਾਦੇ, ਆਪਣੇ ਗੁਰੂ, ਆਪਣੇ ਭਰਾਵਾਂ ਦੇ ਚਰਨਾਂ ਵਿੱਚ ਰੱਖਿਆ। ਜ਼ੁਲਮ ਸਹੀ ਗਏ, ਪਰ ਕੁਝ ਨਹੀਂ ਮੂੰਹੋਂ ਬੋਲੇ। ਤੇ ਅਖੀਰ ਨਵਾਬ ਦੇ ਕਹਿਣ ਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦੀ ਸਾਹ ਰਗ ਵੱਢ ਦਿੱਤੀ ਗਈ। ਇਤਿਹਾਸ ਵਿੱਚ ਲਿਖਿਆ, ਜੱਲਾਦ ਨੇ ਛਾਤੀ ਉੱਤੇ ਗੋਡਾ ਰੱਖ ਕੇ ਚਾਕੂ ਦੇ ਨਾਲ ਸਾਹ ਰਗ ਵੱਢੀ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ 5 ਮਿੰਟ ਤੱਕ ਤੜਫਦੇ ਰਹੇ। ਫਿਰ ਉਹਨਾਂ ਦੇ ਪ੍ਰਾਣ ਸਰੀਰ ਵਿੱਚੋਂ ਛੁੱਟੇ, ਸੱਚਖੰਡ ਦੇ ਵਿੱਚ ਗਏ। ਤੇ ਨਵਾਬ ਦੇਖੋ ਸਾਧ ਸੰਗਤ ਜੀ, ਹਲੇ ਵੀ ਇਹਨਾਂ ਦਾ ਮਨ ਨਹੀਂ ਭਰਿਆ, ਹਲੇ ਵੀ ਐਡਾ ਕਹਿਰ ਗੁਜ਼ਾਰ ਰਹੇ ਨੇ। ਨਵਾਬ ਜਲਾਦਾਂ ਨੂੰ ਕਹਿ ਰਿਹਾ ਕਿ ਤੂੰ ਇਹਦੀ ਸਾਹ ਰਗ ਨੂੰ ਹੌਲੀ ਕਰਕੇ ਵੱਢਣਾ ਸੀ, ਵੀ ਇਹ ਬੜੀ ਛੇਤੀ ਇਹਨੇ ਸਰੀਰ ਤਿਆਗ ਦਿੱਤਾ। ਉਹ 5 ਮਿੰਟ ਤੜਫਦੇ ਰਹੇ, ਪਰ ਇਹਨਾਂ ਦੇ ਮਨ ਨੂੰ ਹਲੇ ਤਸੱਲੀ ਨਹੀਂ ਹੋਈ। ਫਿਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਜੋ ਸਾਹ ਰਗ ਨੂੰ ਕੱਟਿਆ ਗਿਆ, ਸਾਧ ਸੰਗਤ ਜੀ, ਵੀ ਉਹਨਾਂ ਨੇ ਬਹੁਤ ਹੌਲੀ ਕਰਕੇ ਕੱਟਿਆ ਵੀ ਇਹ ਹੋਰ ਜ਼ਿਆਦਾ ਤੜਫਣ। ਇਤਿਹਾਸਕਾਰ ਕਹਿੰਦੇ ਨੇ 12 ਮਿੰਟ ਤੱਕ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤੜਫਦੇ ਰਹੇ। ਮਾਤਾ ਗੁਜਰ ਕੌਰ ਨੇ ਵੇਖਿਆ ਤੇ ਜਦੋਂ ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਿੱਖੀ ਸਿਦਕ ਨਿਭਾ ਗਏ, ਤੇ ਮਾਤਾ ਗੁਜਰ ਕੌਰ ਨੇ ਵੀ ਕਹਿੰਦੇ ਉਸ ਵੇਲੇ ਨਿਰੰਕਾਰ ਜੀ ਦਾ ਸ਼ੁਕਰਾਨਾ ਕੀਤਾ ਅਤੇ ਆਪਣੇ ਸਵਾਸ ਜਿਹੜੇ ਨੇ ਉਹ ਨਿਰੰਕਾਰ ਦੇ ਚਰਨਾਂ ਦੇ ਵਿੱਚ ਉਹ ਸਰੀਰ ਨੂੰ ਤਿਆਗ ਕੇ ਚਲੇ ਗਏ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਦੇ ਮਹਾਂਵਾਕਾਂ ਅਨੁਸਾਰ ਉਹਨਾਂ ਨੇ ਆਪਣਾ ਧਰਮ ਨਿਭਾ ਦਿੱਤਾ, ਸਿਦਕ ਨਿਭਾ ਦਿੱਤਾ। ਕਈ ਇਤਿਹਾਸਕਾਰ ਇਹ ਵੀ ਕਹਿੰਦੇ ਨੇ ਕਿ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚੋਂ ਧੱਕਾ ਦੇ ਕੇ ਥੱਲੇ ਸੁੱਟ ਕੇ ਸ਼ਹੀਦ ਕੀਤਾ ਗਿਆ। ਤੇ ਕੁਝ ਇਤਿਹਾਸਕਾਰ ਇਹ ਲਿਖਦੇ ਨੇ ਕਿ ਮਾਤਾ ਗੁਜਰ ਕੌਰ ਜੀ ਨੇ ਆਪਣਾ ਸਰੀਰ ਆਪਣੇ ਆਪ ਤਿਆਗ ਦਿੱਤਾ। ਪਰ ਸਾਧ ਸੰਗਤ ਜੀ, ਵੀ ਸਾਹਿਬਜ਼ਾਦਿਆਂ ਦੀ ਤੇ ਮਾਤਾ ਜੀ ਦੀ ਜਿਹੜੀ ਸ਼ਹੀਦੀ ਹੈ, ਉਹ ਸਦਾ ਵਾਸਤੇ ਆਉਣ ਵਾਲੀ ਸੰਸਾਰ ਭਰ ਦੀ ਜੋ ਸਿੱਖ ਕੌਮ ਹੈ, ਉਹਨਾਂ ਨੂੰ ਸਿੱਖੀ ਸਿਧਾਂਤਾਂ ਦੇ ਉੱਤੇ ਤੁਰਨ ਦਾ, ਗੁਰਮਤਿ ਦੇ ਮਾਰਗ ਦਾ ਧਾਰਨੀ ਹੋਣ ਦਾ ਇਹ ਪ੍ਰੇਰਨਾ ਦਿੰਦੀ ਰਹੇਗੀ। ਅੱਜ ਸੰਸਾਰ ਭਰ ਵਿੱਚੋਂ ਦੇਖੋ, ਸਾਰੇ ਧਰਮਾਂ ਦੇ ਲੋਕ, ਬਹੁ ਗਿਣਤੀ ਵਿੱਚ ਜਿਹੜੀ ਦੁਨੀਆ ਹੈ, ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾ ਕੇ ਤਨ ਕਰਕੇ, ਮਨ ਕਰਕੇ, ਧਨ ਕਰਕੇ, ਹਰ ਤਰ੍ਹਾਂ ਕਰਕੇ ਸੇਵਾ ਕਰ ਰਹੀ ਹੈ। ਦਿਨ ਰਾਤ ਕਈ ਦਿਨਾਂ ਤੋਂ ਉਹ ਇਹਨਾਂ ਸਾਹਿਬਜ਼ਾਦਿਆਂ ਦੀ, ਮਾਤਾ ਦੀ ਜੀ ਯਾਦ ਵਿੱਚ ਠੰਡ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਸਮਾਂ ਬਾਣੀ ਪੜ੍ਹਦੇ ਹੋਏ, ਕਥਾ ਕੀਰਤਨ ਕਰਦੇ, ਸੁਣਦੇ ਹੋਏ ਗੁਜ਼ਾਰ ਰਹੇ ਨੇ, ਲੇਖੇ ਲਾ ਰਹੇ ਨੇ। ਇਹਨਾਂ ਦਾ ਜੀਵਨ ਸਾਧ ਸੰਗਤ ਜੀ, ਜਿੰਨਾ ਵੀ ਧੰਨ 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 ਆਖੀਏ, ਓਨਾ ਥੋੜ੍ਹਾ ਹੈ। ਆਪਾਂ ਇਹਨਾਂ ਦੇ ਸ਼ਹੀਦੀਆਂ ਤੋਂ ਵੱਧ ਤੋਂ ਵੱਧ ਇਹੀ ਵਿਚਾਰ ਕਰਨੀ ਆ ਵੀ ਸਾਡੇ ਘਰਾਂ ਦੇ ਵਿੱਚ ਵੀ ਉਹਨਾਂ ਦੇ ਵਾਂਗ ਸਿੱਖੀ ਸਿਦਕ ਆਵੇ। ਸਭ ਤੋਂ ਪਹਿਲਾਂ ਤਾਂ ਕੇਸ ਰੱਖਣ ਦੀ ਆਪਾਂ ਗੁਰੂ ਕੇ ਚਰਨਾਂ ਵਿੱਚ ਅਰਦਾਸ ਕਰੀਏ ਵੀ ਜਿਹੜੇ ਸਾਹਿਬਜ਼ਾਦਿਆਂ ਨੇ ਜੇ ਉਹ ਕੇਸ ਕਤਲ ਕਰਾ ਦਿੰਦੇ, ਤੇ ਉਹਨਾਂ ਨੂੰ ਤਾਂ ਰਾਜ ਭਾਗ ਮਿਲਦੇ ਸੀ, ਸਭ ਕੁਝ ਦੇ ਰਹੇ ਸਨ। ਪਰ ਆਪਾਂ ਨੂੰ ਨਾ ਕੋਈ ਸਾਡੇ ਤੇ ਜ਼ੁਲਮ ਕਰਦਾ, ਨਾ ਸਾਨੂੰ ਕੋਈ ਰਾਜ ਭਾਗ ਮਿਲਦਾ, ਸਗੋਂ ਸਾਨੂੰ ਦੋ ਜਹਾਨ ਦੀਆਂ ਸਾਡੇ ਗੁਰੂ ਵੱਲੋਂ ਲਾਹਣਤਾਂ ਪੈਂਦੀਆਂ ਨੇ, ਧਰਕਾਰਾਂ ਪੈਂਦੀਆਂ ਨੇ ਵੀ ਤੁਸੀਂ ਕੇਸ ਕਤਲ ਕਰਾ ਕੇ, ਨਸ਼ੇ ਕਰਕੇ ਸ਼ਹੀਦਾਂ ਸਿੰਘਾਂ ਦੀਆਂ, ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਦਾ ਕੋਈ ਵੀ ਤੁਸੀਂ ਮੁੱਲ ਨਹੀਂ ਪਾ ਰਹੇ। ਸਾਹਿਬਜ਼ਾਦੇ ਜਾਂ ਸਾਡੇ ਸ਼ਹੀਦ ਸਿੰਘ ਉਹ ਕੋਈ ਸਾਡੇ ਲੰਗਰਾਂ ਦੇ ਜਾਂ ਮਾਇਆ ਦੇ ਪਦਾਰਥਾਂ ਦੇ ਭੁੱਖੇ ਨਹੀਂ। ਉਹ ਤਾਂ ਇਹ ਚਾਹੁੰਦੇ ਸੀ ਵੀ ਜਿਵੇਂ ਅਸੀਂ ਸਿੱਖੀ ਸਿਦਕ ਨਿਭਾਇਆ, ਤੁਹਾਡੀ ਖਾਤਰ ਕੁਰਬਾਨੀਆਂ ਕੀਤੀਆਂ, ਤੁਸੀਂ ਸਾਡੇ ਵਾਂਗ ਅੰਮ੍ਰਿਤਧਾਰੀ ਹੁੰਦੇ, ਗੁਰੂ ਵਾਲੇ ਬਣਦੇ ਤੇ ਖਾਲਸੇ ਦਾ ਰਾਜ ਹੁੰਦਾ। ਪਰ ਜਦੋਂ ਅੱਜ ਲੱਖਾਂ ਦੀ ਦੁਨੀਆ ਵਿੱਚ ਉਥੇ ਨੌਜਵਾਨ ਕੀ ਕੀ ਸਿਆਣੇ ਬਿਆਣੇ ਸਾਰੇ ਜਾਂਦੇ ਨੇ ਤੇ ਉਹ ਦਾੜ੍ਹੀਆਂ ਕੇਸ ਕਤਲ ਕਰਦੇ ਦੇਖਦੇ ਨੇ, ਜੇਬਾਂ ਵਿੱਚ ਤੰਬਾਕੂ ਪੁੜੀਆਂ ਪਾਈਆਂ, ਦੱਸੋ ਵੀ ਉਹ ਸਾਹਿਬਜ਼ਾਦੇ ਖੁਸ਼ ਹੁੰਦੇ ਹੋਣਗੇ? ਉਹ ਕਹਿੰਦੇ ਹੋਣੇ ਵੀ ਤੁਹਾਡੇ ਕਰਕੇ ਤਾਂ ਅਸੀਂ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਕੀਤੀਆਂ, ਤੇ ਤੁਸੀਂ ਕਿਹੜੇ ਕੰਮਾਂ ਦੇ ਵਿੱਚ ਪੈ ਗਏ? ਤੁਸੀਂ ਆਹ ਨਸ਼ੇ ਕਰਕੇ ਨਾ ਆਪਣਾ ਜੀਵਨ ਸਵਾਰਿਆ ਤੇ ਸਾਡੀਆਂ ਵੀ ਸ਼ਹੀਦੀਆਂ ਦਾ ਤੁਸੀਂ ਕੋਈ ਮੁੱਲ ਨਹੀਂ ਪਾਇਆ। ਸੋ ਸਾਧ ਸੰਗਤ ਜੀ, ਆਪਾਂ ਹਲੇ ਵੀ ਸਾਡੇ ਕੋਲ ਮਹਾਂਪੁਰਖ ਕਹਿੰਦੇ ਨੇ, ਬਾਣੀ ਕਹਿੰਦੀ ਕਿ ਸਮਾਂ ਹੈ, ਹਲੇ ਵੀ ਆਪਾਂ ਇਹ ਸਾਡੇ ਜੀਵਨ ਦੇ ਅੰਦਰ ਜੋ ਗਲਤ ਆਦਤਾਂ ਨੇ, ਇਹਨਾਂ ਸਾਰੀਆਂ ਨੂੰ ਛੱਡ ਕੇ ਆਪਾਂ ਸਿੱਖੀ ਮਾਰਗ ਉੱਤੇ ਚੱਲਦੇ ਹੋਏ ਆਪਣਾ ਜੀਵਨ ਲੇਖੇ ਵਿੱਚ ਲਾਈਏ। ਜਿੱਥੇ ਅੱਜ 13 ਪੋਹ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਿਨ ਹੈ, ਉੱਥੇ ਸਾਧ ਸੰਗਤ ਜੀ ਅੱਜ ਪੋਹ ਸੁਦੀ ਸੱਤਵੀਂ ਦਸਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਵੀ ਹੈ। ਇਹ ਦੋਨੋਂ ਦਿਨ ਇਕੱਠੇ ਆ ਗਏ। ਪੰਥ ਵਿੱਚ ਦੁਬਿਧਾ ਪੈ ਗਈ ਕਿ ਅਸੀਂ ਗੁਰਪੁਰਬ ਮਨਾਈਏ, ਪ੍ਰਕਾਸ਼ ਗੁਰਪੁਰਬ ਮਨਾਈਏ, ਖੁਸ਼ੀਆਂ ਦੇ ਸ਼ਬਦ ਪੜ੍ਹੀਏ, ਜਾਂ ਅਸੀਂ ਸਾਹਿਬਜ਼ਾਦਿਆਂ ਦਾ, ਮਾਤਾ ਜੀ ਦਾ ਸ਼ਹੀਦੀ ਦਿਨ ਮਨਾਈਏ, ਬੈਰਾਗਮਈ ਬਾਣੀ ਪੜ੍ਹੀਏ, ਕਿਸ ਤਰ੍ਹਾਂ ਕਰੀਏ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਫਿਰ ਇਹ ਹੁਕਮਨਾਮਾ ਜਾਰੀ ਕੀਤਾ ਸੀ ਕਿ ਪ੍ਰਕਾਸ਼ ਗੁਰਪੁਰਬ 27 ਤਰੀਕ ਨੂੰ ਹੀ ਮਨਾਇਆ ਜਾਵੇ। ਪਰ ਸੰਗਤਾਂ ਨੇ ਇਸ ਗੱਲ ਨੂੰ ਪ੍ਰਵਾਨ ਨਹੀਂ ਕੀਤਾ। ਹਜ਼ਾਰਾਂ ਹੀ ਚਿੱਠੀਆਂ ਅਕਾਲ ਤਖਤ ਸਾਹਿਬ ਤੇ ਪਹੁੰਚ ਗਈਆਂ। ਕਹਿੰਦੇ ਇੱਕ ਪਾਸੇ ਕਿਵੇਂ ਅਸੀਂ ਖੁਸ਼ੀ ਦੇ ਗੀਤ ਗਾ ਸਕਦੇ ਹਾਂ ਵੀ ਛੋਟੇ ਛੋਟੇ ਸਾਹਿਬਜ਼ਾਦਿਆਂ ਉੱਤੇ ਐਡੇ ਐਡੇ ਜ਼ੁਲਮ ਹੋਏ ਨੇ, ਅਸੀਂ ਕਿਵੇਂ ਪੜ੍ਹਾਂਗੇ ਲੱਖ ਖੁਸ਼ੀਆਂ ਪਾਤਸ਼ਾਹੀਆਂ।
ਜਿਨ੍ਹਾਂ ਦੇ ਜਾਣ ਦਾ ਸਾਰਾ ਸੰਸਾਰ ਇੰਨਾ ਦੁੱਖ ਮਨਾ ਰਿਹਾ, ਉਹਨਾਂ ਦੇ ਪਿਤਾ ਦੇ ਆਉਣ ਦੀ ਖੁਸ਼ੀ ਕਿਵੇਂ ਮਨਾ ਹੋਵੇ? ਫਿਰ ਅਕਾਲ ਤਖਤ ਸਾਹਿਬ ਤੋਂ ਇਹ ਦੁਬਾਰਾ ਸੰਗਤਾਂ ਨੂੰ ਸੰਦੇਸ਼ ਦਿੱਤਾ ਗਿਆ ਵੀ ਇਹ ਦੁਬਿਧਾ ਵਿੱਚ ਨਾ ਪਿਆ ਜਾਵੇ, ਵੀ ਆਪੋ ਆਪਣੀਆਂ ਸੰਗਤਾਂ ਦੇ ਨਾਲ ਵਿਚਾਰ ਕਰਕੇ ਜਦੋਂ ਤੁਹਾਨੂੰ ਠੀਕ ਲੱਗਦਾ ਹੈ, ਜਿਹੜਾ ਦਿਨ ਤੁਹਾਨੂੰ ਸਹੀ ਲੱਗਦਾ, ਤੁਸੀਂ ਉਸ ਦਿਨ ਦਸਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾ ਲਓ। ਫੇਰ ਪੰਥ ਦੇ ਵਿੱਚ ਸਾਧ ਸੰਗਤ ਜੀ ਇਸ ਹੁਕਮਨਾਮੇ ਦੇ ਨਾਲ ਦੁਬਿਧਾ ਦੂਰ ਹੋਈ ਹੈ। ਸੋ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ ਵੀ ਹੈ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਵੀ ਹੈ। ਆਪਾਂ ਇਹਨਾਂ ਨੂੰ ਕਿਵੇਂ ਮਨਾਉਣਾ ਹੈ ਕਿ ਅੱਜ ਗੁਰੂ ਘਰ ਵਿਖੇ 10 ਵਜੇ ਤੋਂ ਲੈ ਕੇ 11 ਵਜੇ ਤੱਕ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਉਹ ਸ਼ਹੀਦੀ ਦੇ ਸਮੇਂ ਜਦੋਂ ਉਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ, ਤਕਰੀਬਨ 10 ਤੋਂ 11 ਕੁ ਵਜੇ ਦਾ ਸਮਾਂ ਆਪਣੇ ਵਿਦਵਾਨ ਦੱਸਦੇ ਸਨ ਵੀ ਉਸ ਸਮੇਂ ਸਾਰੇ, ਚਾਹੇ ਗੁਰੂ ਘਰਾਂ ਵਿੱਚ ਹੋਵੇ, ਚਾਹੇ ਘਰਾਂ ਵਿੱਚ, ਕਾਰੋਬਾਰਾਂ ਤੇ, ਰਸਤੇ ਵਿੱਚ, ਖੇਤਾਂ ਵਿੱਚ, ਕਿਤੇ ਵੀ ਕੋਈ ਸਿੱਖ ਹੈ, ਉਹ ਸਿਮਰਨ ਜ਼ਰੂਰ ਕਰੇ। ਆਪਣੇ ਕੋਲ ਸਮਾਂ ਹੈ, ਆਪਾਂ ਗੁਰੂ ਘਰ ਵਿਖੇ 10 ਵਜੇ ਦੇ ਕਰੀਬ ਪਹੁੰਚਣਾ ਹੈ। ਸਾਰੀਆਂ ਸੰਗਤਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਵੀ 10 ਵਜੇ ਆਪਾਂ ਗੁਰੂ ਘਰ ਪਹੁੰਚ ਕੇ ਆਪਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਸਿਮਰਨ ਕਰਨਾ ਹੈ ਤੇ 11 ਵਜੇ ਤੱਕ ਸਿਮਰਨ ਕਰਕੇ ਆਪਾਂ ਅਰਦਾਸ ਬੇਨਤੀ ਕਰਨੀ ਹੈ ਵੀ ਸਾਡੇ ਉੱਤੇ ਵੀ ਉਹਨਾਂ ਦੀ ਕਿਰਪਾ ਹੋਵੇ, ਸਾਨੂੰ ਵੀ ਸਿੱਖੀ ਸਿਦਕ ਦੀ ਦਾਤ ਮਿਲੇ, ਸਾਡੇ ਘਰ ਵੀ ਪੀੜ੍ਹੀ ਦਰ ਪੀੜ੍ਹੀ ਸਿੱਖੀ ਚੱਲਦੀ ਰਹੇ। ਸਾਧ ਸੰਗਤ ਜੀ, ਜੋ ਪਿੱਛੇ 40-50 ਸਾਲ ਪਹਿਲਾਂ ਸਮਾਂ ਲੰਘਿਆ, ਉਹਦੇ ਵਿੱਚੋਂ ਜੋ ਸਾਡੇ ਕੋਲ ਅੱਜ ਬਜ਼ੁਰਗ ਨੇ, ਉਹਨਾਂ ਦੇ ਵਿੱਚੋਂ ਹਲੇ ਵੀ ਬਹੁਤਿਆਂ ਦੇ ਸਿਰ ਤੇ ਕੇਸ ਨੇ, ਕੇਸ ਦਾੜ੍ਹੀਆਂ ਰੱਖੀਆਂ ਨੇ, ਅੰਮ੍ਰਿਤ ਛਕਿਆ ਹੋਇਆ। ਤੇ ਅੱਗੇ ਜਿਹੜੀ ਪੀੜ੍ਹੀ ਹੈ, ਉਹਨਾਂ ਦੇ ਪੁੱਤ, ਉਹਨਾਂ ਦੇ ਕੇਸ ਵੀ ਨਹੀਂ, ਤੇ ਜਿਹੜੀ ਅੱਗੇ ਹੋਰ ਜਨਰੇਸ਼ਨ ਆ ਰਹੀ ਹੈ, ਉਹ ਇਦੋਂ ਵੀ ਜ਼ਿਆਦਾ ਮੁਨਕਰ ਹੋ ਰਹੀ ਹੈ। ਸੋ ਇਹ ਬੜਾ ਤਕੜੇ ਹੋ ਕੇ ਪ੍ਰਚਾਰ ਕਰਨ ਦੀ ਸਭ ਨੂੰ ਲੋੜ ਹੈ ਵੀ ਆਪਾਂ ਪਹਿਲਾਂ ਆਪਣੇ ਘਰਾਂ ਵਿੱਚ ਇਸ ਗੱਲ ਉੱਤੇ ਪੂਰਾ ਜ਼ੋਰ ਦਈਏ, ਬੱਚਿਆਂ ਨੂੰ ਪਿਆਰ ਨਾਲ ਸਮਝਾ ਕੇ, ਜਿਹੜੀ ਅੱਜ ਤੋਂ 40-50 ਸਾਲ ਪਹਿਲਾਂ ਕੇਸਾਂ ਦੇ ਸਭ ਦੇ ਚਿਹਰੇ ਉੱਤੇ ਕੇਸ ਨਜ਼ਰ ਆਉਂਦੇ ਸੀ, ਦਸਤਾਰਾਂ ਜਾਂ ਨਜ਼ਰ ਆਉਂਦੀਆਂ ਸਨ, ਉਹ ਸਮਾਂ ਆਪਾਂ ਸਾਰੇ ਦੁਬਾਰਾ ਵਾਪਸ ਲੈ ਕੇ ਆਈਏ। ਇੰਨੀਆਂ ਕੁ ਜੋ ਵਿਚਾਰਾਂ ਨੇ, ਆਪ ਜੀ ਨੇ ਆਪਣੇ ਚਰਨਾਂ ਵਿੱਚ ਪ੍ਰਵਾਨ ਕਰਨੀਆਂ। ਸਾਹਿਬਜ਼ਾਦਿਆਂ ਦੇ ਤੇ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਵਿੱਚ ਸਾਡੀ ਜੋ ਇਹ ਅੱਜ ਦੀ ਵਿਚਾਰ ਹੈ, ਅੱਜ ਦੀ ਹਾਜ਼ਰੀ ਹੈ, ਉਹ ਵੀ ਪ੍ਰਵਾਨ ਹੋਵੇ। ਉੱਥੇ ਮੋਤੀ ਰਾਮ ਮਹਿਰਾ ਜੀ ਨੇ 2 ਦਿਨ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਨੇ ਦੁੱਧ ਪਿਲਾਉਣ ਦੀ ਸੇਵਾ ਕੀਤੀ। ਅਸੀਂ ਉਹਨੂੰ ਵੀ ਨਮਸਕਾਰ ਕਰਦੇ ਹਾਂ, ਉਹਨੂੰ ਵੀ ਮੱਥਾ ਟੇਕਦੇ ਹਾਂ। ਉਹਨੇ ਬਹੁਤ ਵੱਡੀ ਸੇਵਾ ਨਿਭਾਈ ਹੈ। ਅੱਗੇ ਕੱਲ੍ਹ ਨੂੰ ਸਾਹਿਬਜ਼ਾਦਿਆਂ ਦਾ ਜੋ ਫਿਰ ਸੰਸਕਾਰ ਦਾ ਦਿਨ ਹੈ, ਉਹਦੀ ਕਥਾ ਵਿਚਾਰ ਹੋਵੇਗੀ। ਅੱਜ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।